ਕਿਸਾਨ ਭਰਾਵੋ, ਮੈਂ ਗੁਰਪ੍ਰੀਤ ਸਿੰਘ ਸਹਿਜ ਸੋਲਰ ਬਠਿੰਡਾ ਤੋਂ ਜੀ। ਇਹ ਪ੍ਰੋਜੈਕਟ ਲਾਇਆ ਆਪਾਂ 7.5 HP ਦਾ। ਪਾਣੀ ਦੇਖ ਸਕਦੇ ਹੋ 4 ਇੰਚੀ। ਅੱਜ 1 ਦਸੰਬਰ ਤੇ 2024 ਪਹੁੰਚੇ ਹਾਂ ਜਗਾਰਾਮ ਤੀਰਥ ਜੰਬਰ ਬਸਤੀ। ਪਾਣੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਪਰਫਾਰਮੈਂਸ ਹੈ ਜੀ। 7.5 ਦਾ ਪ੍ਰੋਜੈਕਟ ਹੈ, 60 ਫੁੱਟ ਤੇ ਪੰਪ ਤਾਰਿਆ ਗਿਆ, 4 ਇੰਚੀ ਆਊਟਲੈਟ ਲੱਗਿਆ ਇਹਨੂੰ। ਪੈਨਲ ਹੈ UTL company ਦਾ, ਮੋਨੋ ਹਾਫ ਕੱਟ, 2024 ਮਾਡਲ, ਐਂਟੀ ਥੈਫਟ ਲੌਕ ਵਾਲਾ ਸਟਰਕਚਰ। ਕੰਟਰੋਲਰ ਯੂਜ਼ ਕੀਤਾ ਗਿਆ ਜੀ ਵਿੱਚੀ ਕੰਪਨੀ ਦਾ, 39 ਤੇ ਕਰ ਰਿਹਾ ਰਨ, ਦੇਖ ਸਕਦੇ ਹੋ। ਪਲੇਟਾਂ ਲੱਗੀਆਂ ਨੇ ਜੀ 14 ਮੋਨੋ। ਉਹ ਬਾਈ ਬਲਜਿੰਦਰ ਨਾਲ ਕਰਾਉਣੇ ਆ ਗੱਲ, ਜਿਨ੍ਹਾਂ ਦੇ ਲੱਗਿਆ ਪ੍ਰੋਜੈਕਟ। ਬਲਜਿੰਦਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਦਾ ਲੱਗਿਆ ਪ੍ਰੋਜੈਕਟ ਫਿਰ ਆਪਣਾ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਜੀ।
ਕਿੰਨੇ ਦਿਨਾਂ ਚ ਪੰਪ ਚੱਲ ਪਿਆ ਆਪਣਾ?
ਇਹ ਆਪਣੇ 2 ਦਿਨਾਂ ਚ ਹੀ। ਕੱਲ ਮਤਲਬ ਅਸਮਾਨ ਫਿੱਟ ਕੇ ਰਹੀ ਗਈ, ਅੱਜ ਚਲਾਤਾ, ਕੱਲ ਧੁੱਪ ਨਹੀਂ ਹੈਗੀ ਸੀ।
ਮਨ ਦੀ ਸੰਤੁਸ਼ਟੀ ਹੋ ਗਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਕਿੱਥੇ ਜੇ ਲੱਗਿਆ ਪ੍ਰੋਜੈਕਟ, ਮਾੜਾ ਜਿਹਾ ਦੱਸ ਦਿਓ ਆਪਣਾ ਇਹ ਐਡਰੈਸ।
ਇਹ ਆਪਣਾ ਜੀ ਜਗ੍ਹਾ ਤੋਂ ਬਹਿਮਣ ਸੜਕ ਤੇ ਲੱਗਿਆ ਹੋਇਆ ਜੀ।
ਜਗ੍ਹਾ ਤੋਂ ਬਹਿਮਣ ਵਾਲੀ ਸੜਕ ਤੇ।
ਹਾਂਜੀ ਹਾਂਜੀ। ਪਹਿਲਾਂ ਵੀ ਆਪਣੇ ਬਹੁਤ ਮੋਟਰਾਂ ਲੱਗੀਆਂ ਹੋਈਆਂ, 4-5 ਪਹਿਲਾਂ ਲੱਗੀਆਂ ਹੋਈਆਂ ਮੋਟਰਾਂ।
ਅੱਛਾ, ਠੀਕ ਆ, ਹਾਂਜੀ।
ਹਾਂ, ਬਹੁਤ ਵਧੀਆ ਪਾਣੀ ਉਹਨਾਂ ਦਾ ਵੀ।
ਮਨ ਦੀ ਸੰਤੁਸ਼ਟੀ ਪੂਰੀ ਹੈ ਤੁਹਾਡੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਜਮਾਂ ਚੜ੍ਹਦੀ ਕਲਾ ਜੀ।
ਧੰਨਵਾਦ ਬਾਈ।
Okay sir.
ਕਿਸਾਨ ਦਾ ਲੈ ਲੈ ਕੇ ਪਰ ਰਿਵਿਊ। ਇੱਕ ਵਾਰੀ ਪਾਣੀ ਕਰਾ ਲਈਏ ਫੇਰ ਚੈੱਕ। ਮੌਸਮ ਵੀ ਕੋਈ ਇੰਨਾ ਵਧੀਆ ਨਹੀਂ ਹੈ, ਧੁੱਪ ਬਹੁਤ ਘੱਟ ਹੈ।